ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ ਸਬ ਡਿਵੀਜ਼ਨ ਫਿਲੌਰ ਦੇ ਪਿੰਡ ਨੰਗਲ ਪਹੁੰਚ ਕੇ ਬੀਤੇ ਦਿਨੀਂ ਪਿੰਡ 'ਚ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਬੁੱਤ ਨਾਲ ਵਾਪਰੀ ਛੇੜਛਾੜ ਦੀ ਘਟਨਾ ਵਾਲੇ ਸਥਾਨ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਨਾਲ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੀ ਮੌਜੂਦ ਸਨ। ਉਹਨਾਂ ਮੌਕੇ ਤੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਬਾਬਾ ਸਾਹਿਬ ਦਾ ਸਨਮਾਨ ਹਰ ਹਾਲ ਵਿੱਚ ਬਹਾਲ ਰੱਖਿਆ ਜਾਵੇਗਾ ਅਤੇ ਬੁੱਤ ਦਾ ਅਪਮਾਨ ਕਰਨ ਵਾਲਿਆਂ ਨੂੰ ਜਲਦ ਹੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇਗਾ। ਕਮਿਸ਼ਨ ਦੇ ਚੇਅਰਮੈਨ ਨੇ ਘਟਨਾ ਸੰਬੰਧੀ ਪ੍ਰਸ਼ਾਸਨਿਕ ਰਿਪੋਰਟ ਦਾ ਜਾਇਜ਼ਾ ਲੈਣ ਉਪਰੰਤ ਫਿਲੌਰ ਵਿਖੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮੌਜੂਦਗੀ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨਾਲ ਮੀਟਿੰਗ ਕਰਦਿਆਂ ਕੀ ਕਿਹਾ, ਆਓ ਸੁਣੋ।
ਉੱਥੇ ਨੰਬਰ ਇੱਕ ਪ੍ਰਸ਼ਾਸਨ ਨੂੰ ਜ਼ਰੂਰ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਨੂੰ ਰਿਪੇਅਰ ਸਪੇਅਰ ਜੋ ਵੀ ਉੱਥੇ ਹੋਣੇ ਵਾਲਾ ਕੰਮ ਹੈ, ਉਹ ਚੌਵੀ ਅਠਤਾਲੀ ਘੰਟਿਆਂ ਦਾ ਬਹੁਤ ਲੰਬਾ ਕੰਮ ਨਹੀਂ ਆ। ਉਹਨੂੰ ਪਿੰਡ ਵਾਲਿਆਂ ਦੇ ਹੱਥ ਤੇ ਨਹੀਂ ਛੱਡ ਕੇ ਆਮ ਲੋਕਾਂ ਦੇ ਪ੍ਰਸ਼ਾਸਨ ਨੂੰ ਆਪਣੇ ਹੱਥ 'ਚ ਲੈ ਕੇ ਉਹਨੂੰ ਜਲਦੀ ਨਿਪਟਾਉਣਾ ਚਾਹੀਦਾ ਆ। ਔਰ ਦੂਸਰਾ, ਜਿਹੜੇ ਉੱਥੇ ਅ, ਲੋਕ ਬੈਠੇ ਨੇ, ਬਾਬਾ ਸਾਹਿਬ ਅੰਬੇਡਕਰ ਦੀ ਜੈ ਜੈਕਾਰ ਕਰਨ ਵਾਲੇ ਲੋਕ ਨੇ, ਮੈਂ ਉਹਨਾਂ ਕੋਲ ਗਿਆ, ਮੈਂ ਸਾਰਿਆਂ ਨੂੰ ਫਤਿਹ ਬੁਲਾ ਕੇ ਆਇਆ ਦਰੀ ਤੇ ਬੈਠਿਆਂ ਨੂੰ। ਔਰ ਜਿੱਦਾਂ ਉਹ ਜੈ ਜੈਕਾਰ ਕਰਦੇ ਸੀ, ਮੈਂ ਬਤੌਰ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਹੋਣ ਦੇ ਨਾਤੇ ਮੈਂ ਖੁਦ ਉੱਥੇ ਜੈ ਜੈਕਾਰ ਕਰਕੇ ਆਇਆ ਬਾਬਾ ਸਾਹਿਬ ਅੰਬੇਡਕਰ ਦੀ। ਉਹ ਖੁਸ਼ੀ ਦੀ ਗੱਲ ਹੈ ਕਿ ਜੇ ਮੈਂ ਨਾਅਰਾ ਲਾਉਂਦਾ ਸੀ ਤਾਂ ਦਰੀ ਤੇ ਬੈਠੇ ਵਾਲੇ ਮੇਰੇ ਨਾਅਰੇ ਦਾ ਜਵਾਬ ਦਿੰਦੇ ਸੀ। ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਜਿਹੜੇ ਜਵਾਬ ਦਿੰਦੇ ਸੀ। ਔਰ ਬਾਬਾ ਸਾਹਿਬ ਅੰਬੇਡਕਰ ਦੀ ਹਰ ਇਨਸਾਨ ਜੈ ਜੈਕਾਰ ਚਾਹੁੰਦਾ ਆ। ਜਿਹੜੇ ਅੱਜ ਇਸ ਕਮਰੇ 'ਚ ਬੈਠੇ ਆ, ਇਹ ਵੀ ਜੈ ਜੈਕਾਰ ਚਾਹੁੰਦੇ ਆ। ਜਿਹੜੇ ਉਸ ਦਰੀ ਤੇ ਬੈਠੇ, ਉਹ ਵੀ ਜੈ ਜੈਕਾਰ ਚਾਹੁੰਦੇ ਆ। ਗੜ੍ਹੀ ਵੀ ਚਾਹੁੰਦਾ ਆ। ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਬਾਬਾ ਸਾਹਿਬ ਦੀ ਜੈ ਜੈਕਾਰ ਜਿਹੜੀ ਆ, ਉਹ ਇਕੱਠੇ ਹੋ ਕੇ ਕਰਨੀ ਚਾਹੀਦੀ ਹੈ। ਇਕੱਠੇ ਹੋਣ 'ਚ ਥੋੜ੍ਹੀ ਜਿਹੀ ਕਮੀ ਲੱਗੀ ਹੈ।
ਸਰ, ਐਮਸੀ ਸਾਹਿਬ ਨੇ ਇੱਕ ਸਵਾਲ ਚੱਕਿਆ ਸਰ, ਰਾਜਕੁਮਾਰ ਸੰਧੂ ਜੀ ਨੇ, ਕਿ ਇਹ ਫਰੈਂਡਲੀ ਮੈਚ ਤਾਂ ਨਹੀਂ ਖੇਲਿਆ ਜਾ ਰਿਹਾ ਸਰਕਾਰ ਨੂੰ ਭੜਕਾਉਣ ਲਈ?
ਦੇਖੋ, ਇੱਕ ਪਿੰਡ ਦੇ ਵਿੱਚ ਦੋ ਵਾਰੀ ਘਟਨਾ ਘਟ ਜਾਣੀ, ਜੇ ਆਪਾਂ ਕੈਨੇਡਾ ਅਮਰੀਕਾ ਦੇ ਵਿੱਚ ਦੋਸ਼ੀ ਨੂੰ ਲੱਭ ਰਹੇ ਆ ਤਾਂ ਸਾਨੂੰ ਨੰਗਲ ਪਿੰਡ ਚੋਂ ਵੀ ਕੋਈ ਦੋਸ਼ੀ ਲੱਭ ਲੈਣਾ ਚਾਹੀਦਾ। ਕੋਈ ਮਿਲਿਆ ਗਿਲਿਆ ਤਾਂ ਨਹੀਂ ਵਿੱਚ ਹੈਗਾ।
ਸਰ, ਇਸ ਤੋਂ ਇਲਾਵਾ ਪ੍ਰਸ਼ਾਸਨ ਦਾ ਕੀ ਰੋਲ ਹੈ? ਤੁਹਾਨੂੰ ਡਿਪਟੀ ਸਾਹਿਬ ਨੇ ਰਿਪੋਰਟ ਦਿੱਤੀ ਹੋਣੀ ਹੈ, ਐਸਪੀ ਸਾਹਿਬ ਨੇ ਰਿਪੋਰਟ ਦਿੱਤੀ ਹੋਣੀ ਹੈ।
ਮੈਂ ਐਸਡੀਐਮ ਸਾਹਿਬ ਨੇ, ਮਾਨਯੋਗ ਡੀਐਸਪੀ ਸਾਹਿਬ ਨੇ ਔਰ ਇਹਨਾਂ ਤੋਂ ਪਹਿਲਾਂ ਅ, ਮੇਰੀ ਮਾਨਯੋਗ ਐਸਐਸਪੀ ਸਾਹਿਬ ਨਾਲ ਦਿਹਾਤੀ ਨਾਲ ਲੰਬੀ ਗੱਲਬਾਤ ਹੋਈ ਆ। ਔਰ ਮੈਨੂੰ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਤੋਂ ਬਾਅਦ ਮੈਂ ਇਸ ਗੱਲ ਤੇ ਅ, ਬਕਾਇਦਾ ਉਹਨਾਂ ਦੀ ਰਿਪੋਰਟ ਵੀ ਸਾਰੀ ਲਈ ਆ, ਸੁਣੀ ਆ, ਜਿਹੜੀ ਮੈਂ ਰੱਖਾਂ ਤਾਂ ਉਹ ਨਹੀਂ ਚੰਗਾ ਲੱਗਦਾ ਕਿਉਂਕਿ ਉਹ ਡਿਪਾਰਟਮੈਂਟ ਦੀ ਰਿਪੋਰਟ ਰਿਪੋਰਟ ਹੈ, ਉਹ ਡਿਪਾਰਟਮੈਂਟ ਹੀ ਰੱਖੇਗਾ। ਪਰ ਮੈਂ ਇਸ ਗੱਲ ਦਾ ਭਰੋਸਾ ਸਮੁੱਚੇ ਅੰਬੇਡਕਰੀਆਂ ਨੂੰ, ਸਮੁੱਚੇ ਅਨੁਸੂਚਿਤ ਜਾਤੀ ਵਰਗਾਂ ਨੂੰ, ਸਮੁੱਚੇ ਹੀ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲਿਆਂ ਨੂੰ ਇਹ ਦਵਾਉਣਾ ਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦਾ ਅਪਮਾਨ ਕਰਨ ਵਾਲਿਆਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਏਗਾ। ਔਰ ਮੈਨੂੰ ਉਮੀਦ ਹੈ ਤਿੰਨ ਤੋਂ ਲੈ ਕੇ ਪੰਜ ਦਿਨ ਦੇ ਵਿੱਚ ਵਿੱਚ ਹੀ ਤੁਹਾਨੂੰ ਜੇਲ੍ਹਾਂ 'ਚ ਨਜ਼ਰ ਆਉਣਗੇ। ਇਸ ਗੱਲ ਦਾ ਮੈਂ ਭਰੋਸਾ ਦਵਾਉਣਾ ਹੈ।
ਸਰ, ਇਹ ਲਈ ਇਹ ਲਈ ਕੀ ਕਾਰਵਾਈ ਕੀਤੀ ਜਾਵੇ ਸਰ?
ਕੀ ਗੜੀ ਸਾਹਿਬ,
ਇਹਨਾਂ ਦੇ ਜਿਹੜੇ ਸਟੈਚੂ ਦੇ ਉੱਪਰ ਅੱਗੇ ਤੋਂ ਇਦਾਂ ਦੀ ਕਾਰਵਾਈਆਂ ਨਾ ਹੋਣ, ਉਹਦੇ ਲਈ ਕੋਈ ਸੁਝਾਅ ਤੁਸੀਂ ਡਿਪਾਰਟ ਇਹਨਾਂ ਨੂੰ ਪ੍ਰਸ਼ਾਸਨਿਕ ਅਧਿਕਾਰੀ ਨੂੰ?
ਦੇਖੋ, ਇਹਦੇ ਵਿੱਚ ਜਿੱਦਾਂ ਫਿਲੌਰ ਸਬ ਡਿਵੀਜ਼ਨ ਹੈ, ਇੱਥੇ ਡੀਐਸਪੀ ਸਾਹਿਬ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਪ੍ਰਸ਼ਾਸਨ ਨੇ ਕਿ ਉਨੱਤੀ ਸਟੈਚੂਜ਼ ਜਿਹੜੇ ਹੈਗੇ ਆ ਉਹ ਸਬ ਡਿਵੀਜ਼ਨ ਦੇ ਵਿੱਚ ਨੇ। ਔਰ ਮੈਂ ਐਸਐਸਪੀ ਸਾਹਿਬ ਨੂੰ ਪੁੱਛਿਆ ਸੀ ਦਿਹਾਤੀ ਨੂੰ, ਉਹਨਾਂ ਨੇ ਕਿਹਾ ਕਿ ਇਕਸਠ ਮੇਰੇ ਅੰਡਰ, ਮੇਰੇ ਡਿਸਟ੍ਰਿਕਟ ਦੇ ਵਿੱਚ ਨੇ। ਔਰ ਜਿਹੜੀ ਪੂਰੀ ਰੇਂਜ ਹੈਗੀ ਆ, ਇਹ ਜਲੰਧਰ ਜਿਹੜੀ ਰੇਂਜ ਹੈ, ਲਗਭਗ ਤਿੰਨ ਸੌ ਦੇ ਲਗਭਗ ਸਟੈਚੂ ਜਿਹੜੇ ਇੱਥੇ ਲੱਗੇ ਹੋਏ ਨੇ। ਔਰ ਇਹਨਾਂ ਸਟੈਚੂ ਦੇ ਉੱਤੇ ਮੈਂ ਪ੍ਰਸ਼ਾਸਨ ਨੂੰ ਇਹ ਵੀ ਸੁਝਾਅ ਦਿੱਤਾ ਆ ਕਿ ਜਦੋਂ ਛੋਟੇ ਹੁੰਦੇ ਸੀ ਤਾਂ ਕਾਲੇ ਕੱਛਿਆਂ ਦਾ ਯੁੱਗ ਹੁੰਦਾ ਸੀਗਾ, ਤਾਂ ਪਿੰਡਾਂ 'ਚ ਠੀਕਰੀ ਪਹਿਰੇ ਲੱਗਦੇ ਸੀ, ਤੇ ਅੱਜ ਜੇ ਵਿਦੇਸ਼ੀ ਸ਼ਕਤੀਆਂ ਦੇ ਦਮ ਤੇ ਇੱਕ ਨਕਲੀ ਸਿੱਖ ਬਣ ਕੇ ਔਰ ਨਕਲੀ ਖਾਲਿਸਤਾਨੀ ਬਣ ਕੇ ਇਹ ਟਾਰਾ ਮਾਰ ਰਿਹਾ, ਤਾਂ ਕੋਈ ਗੱਲ ਨਹੀਂ, ਟਾਰਾ ਮਾਰਨ ਦੇ ਉੱਤੇ ਜਿਹੜੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਆ, ਇਹਨਾਂ ਦੀਆਂ ਵੀ ਇੱਕ ਠੀਕਰੀ ਜਿਹੜੀਆਂ ਟੀਮਾਂ ਆ, ਜਿਹੜੇ ਵਲੰਟੀਅਰ ਟੀਮਾਂ ਆ, ਤਾਂ ਉਹ ਜ਼ਰੂਰ ਉਹਨਾਂ ਦਾ ਨਿਰਮਾਣ ਕੀਤਾ ਜਾਣਾ ਚਾਹੀਦਾ। ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕੀਤੀ ਆ, ਮੈਂ ਲੋਕਲ ਸਬ ਡਿਵੀਜ਼ਨ ਨੂੰ ਵੀ ਇਹ ਬੇਨਤੀ ਕੀਤੀ ਹੈ।
ਕੀ ਗੜੀ ਸਾਹਿਬ, ਇਹ ਤਾਂ ਕਮੇਟੀ ਨਹੀਂ ਬਣਨੀ ਚਾਹੀਦੀ ਵੀ ਜਿੱਦਾਂ ਜਿਹਦਾ ਦਿਲ ਕਰਦਾ ਵੀ ਉਹ ਸਟੈਚੂ ਲਾ ਦਿੰਦਾ, ਵੀ ਇੱਕ ਕਮੇਟੀ ਦਾ ਗਠਨ ਹੋਣਾ ਚਾਹੀਦਾ ਤਾਂ ਕਿ ਪਿੰਡਾਂ 'ਚ ਇੱਦਾਂ ਦਾ ਮਾਹੌਲ ਨਾ ਖਰਾਬ ਹੋਵੇ?
ਸਰ, ਲੋਕਲ ਪੰਚ ਨੇ ਪੰਚ
ਦੇਖੋ, ਇਹ ਬਿਲਕੁਲ ਤੁਹਾਡੀ ਅੱਜ ਗੱਲ ਜਿਹੜੀ ਨਿਕਲ ਕੇ ਆਈ ਆ, ਔਰ ਮੈਂ ਇਹਨੂੰ ਬਕਾਇਦਾ ਤੌਰ ਤੇ ਚੰਗੇ ਬਿੰਦੂਆਂ ਦੇ ਵਿੱਚ ਮੈਂ ਨੋਟ ਕੀਤਾ ਆ ਕਿ ਜਿਹੜਾ ਨਗਰ ਕੌਂਸਲ ਦਾ ਪ੍ਰਸ਼ਾਸਨ ਹੈ ਜਾਂ ਪਿੰਡ ਦਾ ਪ੍ਰਸ਼ਾਸਨ ਹੈ, ਪੰਚਾਇਤ ਹੈ ਚਾਹੇ ਨਗਰ ਕੌਂਸਲ ਹੈ, ਉਹ ਜਦੋਂ ਵੀ ਕੋਈ ਬੁੱਤ ਲੱਗਣਾ ਆ ਉਹ ਪੰਚਾਇਤ ਦੇ ਮਤੇ ਰਾਹੀਂ ਲੱਗੇ ਔਰ ਜਾਂ ਪ੍ਰਸ਼ਾਸਨ ਦੇ ਜਿਹੜਾ ਕੌਂਸਲ ਦਾ ਮਤੇ ਰਾਹੀਂ ਲੱਗੇ, ਔਰ ਉਹਦੇ ਤੇ ਬਕਾਇਦਾ ਜਿਹੜਾ ਡਿਪਾਰਟਮੈਂਟ ਨੂੰ ਜਾਵੇ ਕਿ ਇਹਦੀ ਮਨਜ਼ੂਰੀ ਚਾਹੀਦੀ ਆ। ਜਿਹੜੀ ਤੁਸੀਂ ਗੱਲ ਗੰਦਗੀ ਦੀ ਕੀਤੀ, ਢੇਰ ਦੀ ਕੀਤੀ, ਛੱਪੜਾਂ ਦੀ ਕੀਤੀ, ਕਬਜ਼ੇ ਵਾਲੀ ਜਗ੍ਹਾ ਦੀ ਕੀਤੀ, ਇਹਨਾਂ ਜਗ੍ਹਾ ਦੇ ਉੱਤੇ ਬੁੱਤ ਨਹੀਂ ਲੱਗੇ। ਬਹੁਤ ਸੋਹਣੀ ਗੱਲ ਹੈ ਇਹ, ਔਰ ਇਹਦੇ ਲਈ ਮੇਰੇ ਦਿਮਾਗ 'ਚ ਇਹ ਆਇਆ ਕਿ ਇਹ ਸਾਰਾ ਪ੍ਰੋਸੀਜਰ ਜਿਹੜਾ ਆ ਵੈਲਫੇਅਰ ਡਿਪਾਰਟਮੈਂਟ ਦੇ ਮਾਧਿਅਮ ਤੋਂ ਇਹ ਜਾਵੇ। ਇਹ ਸੁਝਾਅ ਤੁਹਾਡਾ ਜਿਹੜਾ ਦਿੱਤਾ ਆ, ਇਹ ਮੈਂ ਲਿਖ ਕੇ ਜ਼ਰੂਰ ਸਰਕਾਰ ਨੂੰ ਭੇਜੂੰਗਾ।
ਸਰ, ਇੱਕ ਪੰਚ ਸਾਹਿਬ ਨੇ ਇੱਕ ਹੋਰ ਵੀ ਗੱਲ ਕੀਤੀ, ਜਿਹੜਾ ਉੱਥੇ ਧਰਨਾ ਲੱਗਾ ਆ ਉਹ ਫਾਈਨਾਂਸ ਪ੍ਰੋ ਲੱਗਾ।
ਦੇਖੋ, ਮੈਂ ਬੇਨਤੀ ਕਰਨੀ ਚਾਹੁੰਦਾ, ਹੁਣ ਮੈਨੂੰ ਨੰਗਲ ਪਿੰਡ ਦੇ ਹੀ ਇਹ ਸਾਥੀ ਬੋਲ ਰਹੇ ਸੀ ਅੱਜ ਜਿਹੜੇ ਵਿੱਚ ਬੈਠੇ ਆ ਕਿ ਉੱਥੇ ਬਾਰਾਂ ਪੰਦਰਾਂ ਲੱਖ ਰੁਪਈਆ ਆਇਆ ਇਹਨਾਂ ਦੇ, ਪਤਾ ਨਹੀਂ ਮੇਰੇ ਕੋਲ ਤਾਂ ਹਿਸਾਬ ਕਿਤਾਬ ਹੈ ਨਹੀਂ, ਇਹਨਾਂ ਕੋਲ ਹੀ ਆ। ਔਰ ਮੇਰੀ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਜਿਹੜਾ ਗ੍ਰਾਮ ਸਭਾ ਦੀ ਉੱਥੇ ਮੀਟਿੰਗ ਬੁਲਾ ਕੇ ਉਹਨਾਂ ਦੇ ਕਿੰਨੇ ਚੌਲ ਆਏ, ਕਿੰਨਾ ਤੇਲ ਆਇਆ, ਕਿੰਨਾ ਘਿਓ ਆਇਆ, ਕਿਹਦੇ ਘਰ ਗਿਆ ਔਰ ਕਿੰਨਾ ਧਰਨੇ 'ਚ ਵੰਡਿਆ ਗਿਆ। ਔਰ ਜਿਹੜਾ ਜੇ ਬਾਰਾਂ ਪੰਦਰਾਂ ਲੱਖ ਹੈ ਤਾਂ ਡੇਢ ਲੱਖ ਦਾ ਬੁੱਤ ਲੱਗਦਾ, ਡੇਢ ਲੱਖ ਦਾ ਕਮਰਾ ਬਣਦਾ, ਇਹ ਦੋ ਮਹੀਨੇ 'ਚ ਬਣਿਆ ਕਿਉਂ ਨਹੀਂ? ਇਹ ਤਾਂ ਚੌਵੀ ਘੰਟੇ 'ਚ ਬਣਾ ਕੇ ਪੰਨੂ ਦੇ ਮੂੰਹ ਤੇ ਚਪੇੜ ਮਾਰਨੀ ਚਾਹੀਦੀ ਸੀ। ਜੇ ਚੌਵੀ ਘੰਟੇ 'ਚ ਇਹਨੂੰ ਬਾਬਾ ਸਾਹਿਬ ਅੰਬੇਡਕਰ ਦਾ ਸਨਮਾਨ ਬਹਾਲ ਨਾ, ਹਲੇ ਵੀ ਉੱਥੇ ਟੈਲਾਂ ਲੱਗ ਰਹੀਆਂ, ਹਲੇ ਵੀ ਸੀਮੈਂਟ ਖਿਲ ਰਿਹਾ ਪਿਆ, ਤੇ ਦਰੀ ਤੇ ਬੈਠੇ ਨੂੰ ਕਿਆ ਕਰਨਾ ਆ? ਮਜ਼ਦੂਰਾਂ ਦੇ ਨਾਲ ਲੱਗ ਕੇ ਦਬਾ ਦਬ ਬੁੱਤ ਦੇ ਕੰਮ ਕੰਪਲੀਟ ਕਰਨਾ ਚਾਹੀਦਾ ਸੀ। ਤਾਂ ਮੈਂ ਉਹਨਾਂ ਭਰਾਵਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਆ ਵੀ ਤੁਸੀਂ ਵੀ ਸਾਡੇ ਆਪਣੇ ਆ, ਅਸੀਂ ਵੀ ਤੁਹਾਡੇ ਆ, ਕਿਰਪਾ ਕਰਕੇ ਨਾਅਰੇਬਾਜ਼ੀ ਬਾਅਦ ਚ ਕਰੀਏ ਆਪਾਂ, ਪਹਿਲਾਂ ਬਾਬਾ ਸਾਹਿਬ ਦਾ ਬੁੱਤ ਦਾ ਜਿਹੜਾ ਸਹੀ ਨਿਰਮਾਣ ਕਰ ਲੈਣਾ ਚਾਹੀਦਾ।